ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ Subscribe ਜ਼ਰੂਰ ਕਰ ਲਓ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਰੱਖਣੇ ਨਾ ਭੁੱਲਿਆ ਕਰੋ। ਕੱਲ੍ਹ ਆਪਾਂ ਗੱਲ ਕੀਤੀ ਸੀ ਕਿ ਕੋਈ ਵੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਪਿਛਲੀ ਕਹਾਣੀ ਤੇ ਜਿਹੜੇ ਕਮੈਂਟ ਆਉਣਗੇ, ਉਹਨਾਂ ਦੇ ਆਪਾਂ ਨਾਮ ਬੋਲਾਂਗੇ। ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀ, ਉਹਦੇ ਤੇ ਜਿਹੜੇ ਕਮੈਂਟ ਆਏ ਨੇ, ਉਹਨਾਂ ਦੇ ਨਾਮ ਆਪਾਂ ਬੋਲਦੇ ਹਾਂ। ਆਪਣੀ ਕੱਲ੍ਹ ਵਾਲੀ ਵੀਡੀਓ ਤੇ ਆਪਾਂ ਨੂੰ ਦੋ ਕਮੈਂਟ ਆਏ ਨੇ। ਉਹਨਾਂ ਦੇ ਵਿੱਚੋਂ ਇੱਕ ਕਮੈਂਟ ਹੈ ਰੇਸ਼ਮ ਰਹਿਲ ਜੀ ਦਾ ਤੇ ਦੂਸਰਾ ਕਮੈਂਟ ਜਿਹੜਾ ਆਇਆ, ਉਹਨਾਂ ਦਾ ਨਾਮ ਹੈ, ਉਹਨਾਂ ਦਾ ਚੈਨਲ ਬਣਿਆ ਸ਼ਾਇਦ, ਉਹਨਾਂ ਦਾ ਨਾਮ ਹੈਗਾ ਕਿਸਾਨ ਭਾਈ ਆਪ ਕਣਕ ਤੂੜੀ ਨੂੰ ਇਸ ਚੈਨਲ ਤੇ ਵੇਚ ਸਕਦੇ ਨੇ। ਇਹ ਉਹਨਾਂ ਦੇ ਚੈਨਲ ਦਾ ਨਾਮ ਆ। ਉਹਨਾਂ ਨੇ ਕਮੈਂਟ ਕੀਤਾ। ਦੋ ਕਮੈਂਟ ਆਏ ਆ। ਕਮੈਂਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਪੂਰਾ ਸੁਣਨ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਰੂ ਕਰਦੇ ਹਾਂ ਹੁਣ ਆਪਾਂ ਆਪਣੀ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਇੱਕ ਔਰਤ ਦੀ ਕਹਾਣੀ ਆ ਕਿ ਇੱਕ ਔਰਤ ਜਦੋਂ ਵਿਧਵਾ ਹੋ ਜਾਂਦੀ ਆ ਤਾਂ ਉਹ ਕਿਵੇਂ ਆਪਣੀ ਜ਼ਿੰਦਗੀ ਆ ਜਿਹੜੀ ਕੱਢਦੀ ਆ। ਰਾਣੀ ਨਾਮ ਦੀ 27 ਸਾਲ ਦੀ ਕੁੜੀ ਆ, ਉਹਦਾ ਰਾਹੁਲ ਨਾਂ ਦੇ ਇੱਕ ਮੁੰਡੇ ਨਾਲ ਵਿਆਹ ਹੋ ਜਾਂਦਾ। ਦੋਨਾਂ ਦੀ ਜੋੜੀ ਬਹੁਤ ਸੋਹਣੀ ਸੀ, ਦੋਨੋਂ ਪੜ੍ਹੇ ਲਿਖੇ ਸੀ। ਰਾਹੁਲ ਵਰਗੇ ਆ ਜਿਹੜੇ ਉਹ ਤਿੰਨ ਭਰਾ ਨੇ। ਘਰ ਦੇ ਵਿੱਚ ਉਹਨਾਂ ਦੀ ਮਾਂ ਤੇ ਤਿੰਨੋਂ ਭਰਾ ਰਹਿੰਦੇ ਆ। ਰਾਹੁਲ ਦਾ ਇੱਕ ਵੱਡਾ ਭਰਾ ਵਿਆਹਿਆ ਹੋਇਆ, ਇੱਕ ਭਰਾ ਜਿਹੜਾ ਉਹਨੂੰ ਰਿਸ਼ਤਾ ਨਹੀਂ ਹੋਇਆ, ਇਸ ਕਰਕੇ ਉਹ ਕੁਆਰਾ ਕਹਿ ਲਓ ਜਾਂ ਛੜਾ ਕਹਿ ਲਓ। ਤੇ ਤੀਸਰੇ ਨੰਬਰ ਦਾ ਹੈਗਾ ਰਾਹੁਲ। ਰਾਹੁਲ ਤੇ ਰਾਣੀ ਦੀ ਜੋੜੀ ਹੁੰਦੀ ਆ, ਬਹੁਤ ਸੋਹਣੀ ਆ। ਰਾਹੁਲ ਕਿਤੇ ਜੌਬ ਕਰਦਾ, ਜਿਹੜੇ ਉਹਦੇ ਵੱਡੇ ਭਰਾ ਨੇ ਉਹ ਖੇਤੀਬਾੜੀ ਦਾ ਕੰਮ ਕਰਦੇ ਆ। ਇਸੇ ਤਰ੍ਹਾਂ ਉਹਨਾਂ ਦੇ ਵਿਆਹ ਨੂੰ 6 ਕੁ ਮਹੀਨੇ ਹੋ ਜਾਂਦੇ ਆ ਜਦੋਂ, ਤੇ ਜਿਹੜੀ ਰਾਣੀ ਦੀ ਸੱਸ ਆ, ਉਹ ਰਾਣੀ ਨਾਲ ਨਾ ਵਿਤਕਰੇ ਕਰਨ ਲੱਗ ਜਾਂਦੀ ਆ। ਰਾਣੀ ਨਾਲ ਉਹਦਾ ਬਿਹੇਵ ਵਧੀਆ ਨਹੀਂ ਹੁੰਦਾ। ਉਹ ਹਰ ਗੱਲ ਤੇ ਟੋਕਾ ਟਾਕੀ ਕਰਦੀ ਆ, ਕੰਮ ਦੇ ਵਿੱਚ ਵੀ ਨਗੋਚਾਂ ਕੱਢਦੀ ਆ। ਪਰ ਰਾਣੀ ਥੋੜ੍ਹੀ ਸਮਝਦਾਰ ਕੁੜੀ ਸੀ, ਉਹਨੂੰ ਹੁੰਦਾ ਕਿ ਸੱਸਾਂ ਦਾ ਸੁਭਾਅ ਹੁੰਦਾ ਇੱਦਾਂ, ਔਰਤਾਂ ਦਾ ਇੱਕ ਦੂਜੇ ਦੇ ਕੰਮ 'ਚ ਨਗੋਚ ਕੱਢਣੀ। ਉਹ ਉਹਦੀ ਹਰ ਇੱਕ ਗੱਲ ਨੂੰ ਅਣਗੌਲਿਆਂ ਕਰਦੀ ਸੀ। ਜੇ ਘਰੇ ਰਾਹੁਲ ਤੇ ਰਾਣੀ ਇਕੱਠੇ ਬਹਿ ਜਾਂਦੇ ਤਾਂ ਵੀ ਜਿਹੜੀ ਉਹਦੀ ਸੱਸ ਸੀ, ਉਹ ਬੁੜਬੁੜ ਕਰਨ ਲੱਗ ਜਾਂਦੀ। ਉਹ ਕਹਿੰਦੀ, ਅੱਜ ਕੱਲ੍ਹ ਦੇ ਨੂੰਹਾਂ ਪੁੱਤਾਂ ਨੂੰ ਤਾਂ ਜਮੀ ਸ਼ਰਮ ਹੈ ਨਹੀਂ, ਘਰ ਦੇ ਵਿੱਚ ਦੋ ਜੇਠ ਨੇ, ਨਾ ਸਿਰ ਢੱਕਦੀ ਆ ਉਹਨਾਂ ਤੋਂ, ਨਾ ਇਹ ਐਂ ਸੰਗ ਮੰਨਦੇ ਨੇ ਕਿ ਇੱਕੋ ਮੰਜੇ ਤੇ ਬੈਠੇ ਰਹਿੰਦੇ ਆ। ਸਾਡੇ ਵੇਲੇ ਤਾਂ ਜ਼ਮਾਨਾ ਹੈ ਨਹੀਂ ਸੀ, ਨਾ ਤਾਂ ਅਸੀਂ ਕਦੇ ਸਿਰ ਨੰਗੇ ਕੀਤੇ ਸੀ। ਸਾਰਾ ਦਿਨ ਜਦੋਂ ਕੰਮ ਕਰਦੀਆਂ ਸੀ, ਦੁਪੱਟੇ ਲੈ ਕੇ ਰੱਖਦੀਆਂ ਸੀ ਤੇ ਆਪਣੇ ਘਰ ਵਾਲੇ ਕੋਲੇ ਬੈਠਣਾ ਤਾਂ ਦੂਰ, ਅਸੀਂ ਉਹਨੂੰ ਬੁਲਾਉਂਦੀਆਂ ਵੀ ਨਹੀਂ ਸੀ। ਇੰਨੀ ਸਾਨੂੰ ਵੱਡੇ ਛੋਟੇ ਦੀ ਝੇਪ ਹੁੰਦੀ ਸੀ। ਅੱਜ ਕੱਲ੍ਹ ਦੀਆਂ ਨੂੰਹਾਂ ਧੀਆਂ ਦਾ ਤਾਂ ਜਮੇ ਸਰਿਆ ਪਿਆ।
ਉਹਦੀਆਂ ਜਦੋਂ ਇਹ ਗੱਲਾਂ ਉਹਦਾ ਮੁੰਡਾ ਸੁਣਦਾ, ਉਹ ਹੱਸਦਾ। ਉਹ ਕਹਿੰਦਾ, ਮਾਂ, ਤੂੰ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨਾ ਕਰਿਆ ਕਰ। ਰਾਣੀ ਮੇਰੇ ਕੋਲ ਨਹੀਂ ਬੈਠੂ ਤੇ ਹੋਰ ਕਿਹਦੇ ਕੋਲ ਬੈਠੂ? ਮੇਰੀ ਪਤਨੀ ਆ ਇਹ, ਅਸੀਂ ਬੈਠ ਸਕਦੇ ਹਾਂ। ਉਹ ਕਹਿੰਦੀ, ਆਪਣੀ ਸਿਆਣਪ ਆਪਣੇ ਕੋਲ ਰੱਖ, ਮੈਂ ਵੀ ਇਸ ਘਰ 'ਚ ਵਿਆਹ ਕੇ ਆਈ ਸੀ, ਮੇਰੇ ਤੇ ਵੀ ਜਵਾਨੀ ਆਈ ਸੀ, ਮੈਂ ਵੀ ਨੂੰਹ ਹੁੰਦੀ ਸੀ। ਜਿਹੜੇ ਘਰਾਂ ਦੇ ਕਾਇਦੇ ਕਾਨੂੰਨ ਹੁੰਦੇ ਆ, ਜੇ ਉਹ ਉਦਾਂ ਹੀ ਚੱਲਦੇ ਰਹਿਣ ਤਾਂ ਵਧੀਆ ਗੱਲ ਆ। ਉਹ ਕਹਿੰਦਾ, ਮੰਮੀ, ਤੁਹਾਡੇ ਵੇਲੇ ਜ਼ਮਾਨੇ ਹੋਰ ਸੀ, ਤੁਸੀਂ ਘੱਟ ਪੜ੍ਹੇ ਲਿਖੇ ਸੀ, ਪੜ੍ਹੇ ਲਿਖੇ ਨਹੀਂ ਸੀ। ਅੱਜ ਕੱਲ੍ਹ ਜ਼ਮਾਨਾ ਹੋਰ ਆ। ਵੀ ਤੁਸੀਂ ਨਾ ਜਦੋਂ ਅਸੀਂ ਬੈਠੇ ਹੁੰਨੇ ਆ, ਪਲੀਜ਼ ਬੁੜਬੁੜ ਨਾ ਕਰਿਆ ਕਰੋ। ਵੀ ਜੇ ਰਾਣੀ ਤੁਹਾਡੇ ਮੂਹਰੇ ਨਹੀਂ ਬੋਲਦੀ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਕੁਛ ਵੀ ਕਹੀ ਜਾਓ। ਉਹ ਕਹਿੰਦੀ, ਵਿਆਹ ਕਾਹਦਾ ਕਰਾ ਲਿਆ, ਤੂੰ ਤਾਂ ਬਹੁਤਾ ਹੀ ਸਿਆਣਾ ਬਣ ਗਿਆ, ਤੂੰ ਤਾਂ ਆਪਣੀ ਮਾਂ ਦੀ ਹਰ ਇੱਕ ਗੱਲ ਨੂੰ ਟੋਕ ਟਕਾਈ ਕਰਦਾ, ਹਰ ਇੱਕ ਗੱਲ ਦੇ ਉਲਟ ਜਾਂਦਾ। ਉਹ ਕਹਿੰਦਾ, ਮਾਂ ਦੇਖ, ਜਿਹੜਾ ਤੇਰਾ ਰਿਸਪੈਕਟ ਆ, ਤੇਰਾ ਆਦਰ ਸਤਿਕਾਰ ਆ, ਉਹ ਇੱਕ ਪਾਸੇ ਆ, ਪਰ ਜਿੱਥੇ ਤੂੰ ਸਹੀ ਨਹੀਂ ਹੈਗੀ ਤਾਂ ਮੈਂ ਟੋਕੂੰਗਾ, ਵੀ ਐਦਾਂ ਸਾਰਾ ਦਿਨ ਘਰ ਤੇ ਕਿਚ ਕਿਚ ਕਰਕੇ ਨਹੀਂ ਰਹੀਦਾ ਹੁੰਦਾ। ਕਹਿੰਦਾ, ਪਹਿਲਾਂ ਤੇਰਾ ਭਾਬੀ ਨਾਲ ਇਹੀ ਹਾਲ ਹੁੰਦਾ ਸੀ, ਭਾਬੀ ਤੈਨੂੰ ਦੋ ਦੀਆਂ ਚਾਰ ਸੁਣਾਉਂਦੀ ਆ, ਪਰ ਤੂੰ ਫਿਰ ਵੀ ਨਹੀਂ ਹਟੀ। ਕਹਿੰਦਾ, ਪਹਿਲਾਂ ਤੁਸੀਂ ਭਾਬੀ ਨਾਲ ਬੋਲ ਬੋਲ ਕੇ, ਬੋਲ ਬੋਲ ਕੇ ਉਹਨਾਂ ਨੂੰ ਆਪਣੇ ਅੱਗੇ ਬੋਲਣ ਲਾ ਲਿਆ ਵੀ ਰਾਣੀ ਹਜੇ ਨਵੀਂ ਵਿਆਹੀ ਆ, ਹਜੇ ਨਹੀਂ ਬੋਲਦੀ, ਪਰ ਹੌਲੀ ਹੌਲੀ ਇਹਨੇ ਵੀ ਬੋਲਣ ਲੱਗ ਜਾਣਾ। ਇਹ ਇੱਜ਼ਤ ਕਰਾਉਣੀ ਨਾ ਤੁਹਾਡੇ ਆਪਦੇ ਹੱਥ 'ਚ ਆ, ਹੁਣ ਤੁਸੀਂ ਇੱਜ਼ਤ ਕਰਾਉਣੀ ਆ ਕਰਾਓ, ਬਾਅਦ ਦੇ ਵਿੱਚ ਫੇਰ ਨਾ ਲੜੀ ਜਾਇਆ ਕਰੋ। ਉਹ ਕਦੋਂ ਹਟਦੀਆਂ ਬੁੜੀਆਂ ਨੂੰ ਜਿਨ੍ਹਾਂ ਨੂੰ ਆਦਤ ਪੈ ਜੇ। ਉਹਨੇ ਬਸ ਇਹੀ ਕੰਮ ਕਰਨਾ, ਜੇ ਉਹਨਾਂ ਨੇ ਇਕੱਠੇ ਬੈਠਣਾ, ਇਕੱਠੇ ਰੋਟੀ ਖਾ ਲੈਣੀ, ਚਾਹ ਪੀਂਦੇ ਬੈਠੇ, ਤੇ ਉਹਨੇ ਬੜਬੜ ਕਰੀ ਜਾਣਾ। ਪਰ ਰਾਣੀ ਹਰ ਇੱਕ ਗੱਲ ਨੂੰ ਹੱਸ ਕੇ ਟਾਲ ਦਿੰਦੀ ਸੀ। ਜਿਹੜੀ ਰਾਣੀ ਦੀ ਜਠਾਣੀ ਸੀ, ਉਹ ਵੀ ਉਹਦੇ ਨਾਲ ਵਿਤਕਰੇ ਕਰਦੀ ਸੀ। ਰਾਣੀ ਦਾ ਸੁਭਾਅ ਖੁੱਲ੍ਹਾ ਸੀ, ਉਹ ਪੜ੍ਹੀ ਲਿਖੀ ਸੀ। ਜੇ ਕੋਈ ਸਬਜ਼ੀ ਵਾਲਾ ਭਾਈ ਆ ਜਾਂਦਾ ਤਾਂ ਰਾਣੀ ਆਪੇ ਸਬਜ਼ੀ ਲੈਣ ਚਲੀ ਜਾਂਦੀ। ਉਹਨੂੰ ਹੁੰਦਾ ਵੀ ਜਦੋਂ ਆਪ ਖਾਣੀ ਆ ਆਪਾਂ, ਵੀ ਆਪੇ ਖਾਣੀ ਆ ਤੇ ਆਪੇ ਬਣਾਉਣੀ ਆ, ਵੀ ਆਪਦੀ ਪਸੰਦ ਦੀ ਲਈਏ। ਤੇ ਉਹਦੀ ਜਠਾਣੀ ਕਿਹਾ ਕਰੇ ਵੀ ਮੈਂ ਤਾਂ ਜਿੱਦਣ ਦੀ ਵਿਆਹੀ ਆ, ਵੀ ਮੈਂ ਤਾਂ ਬਾਹਰ ਨਹੀਂ ਟੱਪੀ, ਵੀ ਇਹ ਤਾਂ ਜੰਮੀ ਓਪਨ ਹੈਗੀ, ਵੀ ਇਹ ਤਾਂ ਸੰਗ ਹੀ ਨਹੀਂ ਮੰਨਦੀ ਗੀ। ਤੇ ਉਹ ਆਪਦੀ ਸੱਸ ਨੂੰ ਲੂਤੀਆਂ ਲਾਇਆ ਕਰੇ ਵੀ ਤੇਰੀ ਨੂੰਹ ਦਾ ਪੈਰ ਆ ਜਿਹੜਾ ਘਰੋਂ ਬਾਹਰ ਪੈ ਗਿਆ, ਤੇ ਇਹਨੇ ਜੇ ਬਾਹਰ ਅੰਦਰ ਇਦਾਂ ਤੁਰਨ ਫਿਰਨ ਲੱਗ ਗਈ ਤਾਂ ਫਿਰ ਇਹਨੇ ਕੰਟਰੋਲ 'ਚ ਨਹੀਂ ਰਹਿਣਾ। ਵੀ ਮੈਨੂੰ ਤਾਂ ਤੂੰ ਹਰੇਕ ਗੱਲ ਤੇ ਟੋਕਦੀ ਸੀ, ਹੁਣ ਇਹਨੂੰ ਨਹੀਂ ਟੋਕਦੀ। ਜਿਹੜੀ ਗੱਲ ਤੇ ਸੱਸ ਨੇ ਨਾ ਵੀ ਟੋਕਣਾ ਹੋਇਆ ਕਰੇ, ਜਠਾਣੀ ਕਹਿ ਕਹਿ ਕੇ ਸੱਸ ਨੂੰ ਭੜਕਾ ਦਿਆ ਕਰੇ। ਤੇ ਉਹ ਆ ਕੇ ਜਦੋਂ ਉਹਦਾ ਮੁੰਡਾ ਆ ਕੇ ਨੌਕਰੀ ਤੋਂ ਬੈਠਿਆ ਕਰੇ ਤੇ ਮਾਂ ਉਹਦੇ ਕੋਲੇ ਸ਼ਿਕਾਇਤਾਂ ਲਾਇਆ ਕਰੇ ਵੀ ਤੇਰੇ ਘਰ ਵਾਲੀ ਤਾਂ ਜੰਮੀ ਸੰਗ ਨਹੀਂ ਮੰਨਦੀ, ਇਹ ਤਾਂ ਸਬਜ਼ੀ ਵਾਲੇ ਨਾਲ ਗੱਲਾਂ ਕਰਦੀ ਆ, ਜੇ ਦੁੱਧ ਵਾਲਾ ਭਾਈ ਆਉਂਦਾ ਦੁੱਧ ਵੀ ਆਪ ਪਵਾਉਣ ਚਲੀ ਜਾਂਦੀ ਆ, ਵੀ ਇਹ ਤਾਂ ਨਹੀਂ ਮੈਨੂੰ ਪਸੰਦ। ਉਹ ਕਹਿੰਦਾ, ਮਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ? ਜਿਹੜੇ ਸ਼ਹਿਰੀ ਲੋਕ ਆ, ਜਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਆ, ਬੰਦੇ ਜਦੋਂ ਡਿਊਟੀਆਂ ਤੇ ਚਲੇ ਜਾਂਦੇ ਆ ਤਾਂ ਔਰਤਾਂ ਹੀ ਬਾਜ਼ਾਰ ਜਾਂਦੀਆਂ, ਆਪੇ ਸਬਜ਼ੀ ਲਿਆਉਂਦੀਆਂ, ਦੁੱਧ ਬਾਅਦ ਲੈ ਕੇ ਆਉਣਾ, ਬੱਚਿਆਂ ਨੂੰ ਛੱਡ ਕੇ ਆਉਣਾ। ਵੀ ਹੁਣ ਤਾਂ ਪਿੰਡਾਂ ਦੇ ਵਿੱਚ ਵੀ ਇਹ ਗੱਲ ਹੈਗੀ ਆ ਵੀ ਸਬਜ਼ੀ ਜਦੋਂ ਔਰਤਾਂ ਨੇ ਬਣਾਉਣੀ ਆ ਤੇ ਔਰਤਾਂ ਨੇ ਲੈ ਲਈ, ਫਿਰ ਕੀ ਹੋ ਗਿਆ? ਵੀ ਆਪਾਂ ਜਦੋਂ ਵੀ ਕਿਤੇ ਬਾਜ਼ਾਰ ਜਾਂਦੇ ਆ, ਉੱਥੇ ਵੀ ਤਾਂ ਬੰਦੇ ਹੁੰਦੇ ਆ, ਉਹਨਾਂ ਤੋਂ ਵੀ ਤਾਂ ਆਪਾਂ ਖਰੀਦਦੇ ਹੀ ਆ। ਵੀ ਇਦਾਂ ਇਹ ਤਾਂ ਗਲੀ ਚੋਂ ਹੀ ਲਈ ਹੈਗੀ, ਵੀ ਇਦਾਂ ਦੀ ਗੱਲ ਨਹੀਂ ਹੈਗੀ, ਵੀ ਸਾਡੀ ਸੋਚ ਮੇਰੀ ਇਹੋ ਜਿਹੀ ਨਹੀਂ ਹੈਗੀ, ਤੂੰ ਜਿੰਨਾ ਮਰਜ਼ੀ ਰੋਕ ਟੋਕ ਲਾ, ਵੀ ਮੈਂ ਰਾਣੀ ਨੂੰ ਹਰ ਇੱਕ ਫੈਸਲਾ ਲੈਣ ਦੀ ਆਜ਼ਾਦੀ ਦਿੱਤੀ ਹੋਈ ਆ।
ਪਰ ਉਹ ਨਾ ਹਟਦੀ। ਉਹਨੇ ਹਰ ਇੱਕ ਗੱਲ ਤੇ, ਹਰ ਇੱਕ ਕੰਮ ਦੇ ਵਿੱਚ ਨਗੋਚ ਕੱਢਣੀ ਤੇ ਹੌਲੀ ਹੌਲੀ ਨਾ ਰਾਣੀ ਫਿਰ ਬੋਲਣ ਲੱਗ ਗਈ। ਜਦੋਂ ਉਹਦੀ ਸੱਸ ਉਹਨੂੰ ਟੋਕ ਟਕਾਈ ਕਰਿਆ ਕਰੇ, ਉਹ ਕਿਹਾ ਕਰੇ, ਮੰਮੀ, ਤੁਸੀਂ ਆਪਦੇ ਜ਼ਮਾਨੇ 'ਚ ਆਪਦੇ ਹਿਸਾਬ ਨਾਲ ਰਹੇ ਹੋ, ਹੁਣ ਸਾਡਾ ਜ਼ਮਾਨਾ, ਸਾਨੂੰ ਆਪਣੇ ਹਿਸਾਬ ਨਾਲ ਰਹਿਣ ਦਿਓ। ਕਿਰਪਾ ਕਰਕੇ ਸਾਡੀ ਲਾਈਫ ਦੇ ਵਿੱਚ ਇੰਟਰਫੇਅਰ ਨਾ ਕਰਿਆ ਕਰੋ। ਮੈਂ ਤਾਂ ਪੜ੍ਹੀ ਲਿਖੀ ਹਾਂ, ਜੇ ਕੱਲ੍ਹ ਨੂੰ ਮੈਨੂੰ ਕੋਈ ਜੌਬ ਮਿਲਦੀ ਹੈ, ਮੈਂ ਤਾਂ ਜੌਬ ਵੀ ਕਰੂੰਗੀ। ਤਾਂ ਉਹਦੀ ਸੱਸ ਕਹਿੰਦੀ, ਦੇਖ ਕਿਵੇਂ ਕੈਂਚੀ ਵਾਂਗੂ ਜ਼ਬਾਨ ਚਲਾਉਂਦੀ ਆ, ਤੇਰੇ ਮਾਂ ਪਿਓ ਨੇ ਤੈਨੂੰ ਆਹੀ ਕੁਝ ਸਿਖਾਇਆ? ਉਹ ਕਹਿੰਦੀ, ਮੰਮੀ, ਮੈਨੂੰ ਕੁਝ ਮਰਜ਼ੀ ਕਹਿ ਲਓ, ਪਰ ਮੇਰੇ ਮਾਂ ਪਿਓ ਨੂੰ ਨਾ ਕਹੋ, ਮੈਂ ਨਹੀਂ ਕਹਾਉਣਾ ਆਪਣੇ ਮਾਂ ਪਿਓ ਬਾਰੇ। ਵੀ ਮੈਂ ਸਾਰਾ ਤਾਂ ਤੁਹਾਡੇ ਘਰ ਦਾ ਕੰਮ ਕਰਦੀ ਆ, ਦੱਸੋ ਮੇਰੇ 'ਚ ਕੀ ਕਮੀ ਆ? ਵੀ ਐਵੇਂ ਨਿੱਕੀ ਨਿੱਕੀ ਗੱਲ ਤੇ ਨਾ ਕਲੇਸ਼ ਨਾ ਕਰਿਆ ਕਰੋ। ਉਹਨਾਂ ਦਾ ਕੰਮ ਇਹੀ ਚੱਲਦਾ ਰਹਿੰਦਾ। ਚੱਲ ਕਈ ਵਾਰੀ ਰਾਣੀ ਇਗਨੋਰ ਕਰ ਜਾਂਦੀ ਤੇ ਕਈ ਵਾਰੀ ਉਹ ਜਵਾਬ ਦੇ ਦਿੰਦੀ। ਹੌਲੀ ਹੌਲੀ ਸਮਾਂ ਲੰਘਦਾ ਗਿਆ, ਵਿਆਹ ਨੂੰ 7-8 ਮਹੀਨੇ ਹੋ ਗਏ ਤੇ ਰਾਣੀ ਦੇ ਬੱਚਾ ਹੋਣ ਵਾਲਾ ਹੋ ਗਿਆ। ਜਦੋਂ ਹੁਣ ਇੱਕ ਔਰਤ ਪ੍ਰੈਗਨੈਂਟ ਹੁੰਦੀ ਆ ਤਾਂ ਉਹਨੂੰ ਖਾਸ ਧਿਆਨ ਰੱਖਣਾ ਪੈਂਦਾ ਆਪਣੀ ਸਿਹਤ ਦਾ, ਖਾਣ ਪੀਣ ਦਾ। ਜਦੋਂ ਰਾਹੁਲ ਡਿਊਟੀ ਤੋਂ ਆਇਆ ਕਰੇ, ਫਲ ਫਰੂਟ ਲਿਆਇਆ ਕਰੇ, ਡਰਾਈ ਫਰੂਟਸ ਵਗੈਰਾ ਉਹਨੇ ਲਿਆਤੇ। ਅੱਜ ਕੱਲ੍ਹ ਜਦੋਂ ਵੀ ਕੋਈ ਔਰਤ ਪ੍ਰੈਗਨੈਂਟ ਹੁੰਦੀ ਆ ਤਾਂ ਉਹਦਾ ਓਨਾ ਹੀ ਟਾਈਮ ਟਰੀਟਮੈਂਟ ਚਲਾਉਣਾ ਪੈਂਦਾ ਡਾਕਟਰ ਤੋਂ ਤੇ ਘਰੇ ਵੀ ਖਾਣ ਪੀਣ ਦਾ ਖਾਸ ਖਿਆਲ ਰੱਖਣਾ ਪੈਂਦਾ। ਜਿਸ ਹਿਸਾਬ ਨਾਲ ਬਿਮਾਰੀਆਂ ਵੱਧ ਰਹੀਆਂ ਨੇ, ਡਾਕਟਰ ਕਹਿੰਦੇ ਆ ਵੀ ਜੇ ਇੱਕ ਔਰਤ ਪ੍ਰੈਗਨੈਂਟ ਆ, ਫਲ ਫਰੂਟ, ਜੂਸ ਵਗੈਰਾ, ਸਟ੍ਰੈਸ ਫਰੀ ਰਹੂਗੀ ਤਾਂ ਬੱਚਾ ਤੰਦਰੁਸਤ ਪੈਦਾ ਹੋਊਗਾ। ਹੁਣ ਰਾਹੁਲ ਤੇ ਰਾਣੀ ਪੜ੍ਹੇ ਲਿਖੇ ਸੀ, ਇਸ ਕਰਕੇ ਰਾਣੀ ਆਪਣੀ ਸਿਹਤ ਦਾ ਧਿਆਨ ਰੱਖਦੀ ਸੀ। ਉਹਨੂੰ ਹੁੰਦਾ ਸੀ ਕਿ ਮੇਰੇ ਬੱਚਾ ਜਿਹੜਾ ਵਧੀਆ ਤੰਦਰੁਸਤ ਹੋਵੇ। ਇਸ ਗੱਲ ਤੇ ਵੀ ਉਹਦੀ ਸੱਸ ਨੇ ਕਲੇਸ਼ ਕਰਨਾ। ਉਹ ਕਹਿੰਦੀ ਕਿ ਸਾਡੇ ਤਾਂ ਇੰਨੇ ਇੰਨੇ ਬੱਚੇ ਹੋ ਗਏ, ਮੈਂ ਤਾਂ ਤਿੰਨ ਬੱਚੇ ਜੰਮੇ ਆ, ਮੈਂ ਤਾਂ ਕਦੇ ਫਰੂਟ ਨਹੀਂ ਖਾਧੇ ਸੀ, ਕਦੇ ਮੈਂ ਡਾਕਟਰ ਦੇ ਦਵਾਈ ਲੈਣ ਨਹੀਂ ਗਈ ਸੀ। ਅਸੀਂ ਤਾਂ ਘਰ ਦੀਆਂ ਚੀਜ਼ਾਂ ਖਾ ਖਾ ਕੇ ਬੱਚਿਆਂ ਨੂੰ ਜਨਮ ਦੇਤਾ, ਨਾ ਅਸੀਂ ਕਦੇ ਚੈੱਕਅਪ ਕਰਾਇਆ। ਉਹ ਕਹਿੰਦੀ, ਮੰਮੀ, ਤੁਹਾਡੇ ਵੇਲੇ ਟਾਈਮ ਹੋਰ ਸੀ, ਉਦੋਂ ਇੰਨੀ ਟੈਕਨੋਲੋਜੀ ਹੈ ਨਹੀਂ ਸੀ ਤੇ ਬਿਮਾਰੀਆਂ ਵੀ ਹੈ ਨਹੀਂ ਸੀ। ਉਦੋਂ ਤਾਂ ਸਾਰੀਆਂ ਔਰਤਾਂ ਮਤਲਬ ਬੱਚਿਆਂ ਨੂੰ ਘਰੇ ਹੀ ਜਨਮ ਦਿੰਦੀਆਂ ਸੀ। ਵੀ ਅੱਜ ਕੱਲ੍ਹ ਤਾਂ ਜਿਹੜੇ ਹਿਸਾਬ ਨਾਲ ਬਿਮਾਰੀਆਂ ਹੋ ਗਈਆਂ, ਉਸ ਹਿਸਾਬ ਨਾਲ ਬਹੁਤ ਕੇਅਰ ਕਰਨੀ ਪੈਂਦੀ ਆ। ਹਰ ਇੱਕ ਗੱਲ 'ਚ ਉਹਨੇ ਕਲੇਸ਼ ਕਰਨਾ, ਉਹਨੇ ਗੱਲ ਆਪਣੇ ਜ਼ਮਾਨੇ ਤੇ ਲਿਆਉਣੀ। ਰਾਣੀ ਨੂੰ ਤਾਂ ਹੁਣ ਪੂਰਾ ਪੱਕਾ ਪਤਾ ਲੱਗ ਗਿਆ ਸੀ ਵੀ ਇਹਨੇ ਤਾਂ ਐਂ ਹੀ ਰਹਿਣਾ, ਇਹਨੇ ਨਹੀਂ ਹਟਣਾ। ਇਸ ਕਰਕੇ ਉਹ ਬੇਪਰਵਾਹੀ ਹੋ ਗਈ ਸੀ। ਇਸ ਗੱਲ ਦੀ ਉਹਦੀ ਜਠਾਣੀ ਨੂੰ ਖਾਰ ਰਹਿੰਦੀ ਸੀ। ਉਹ ਕਿਹਾ ਕਰੇ ਵੀ ਲੈ, ਮੈਂ ਤਾਂ ਐਂ ਉਮਰ ਕੱਢ ਲਈ, ਮੈਂ ਤਾਂ ਆਪਣੀ ਸੱਸ ਦੀ ਝੇਪ 'ਚ ਬੱਚੇ ਹੋਏ ਤਾਂ ਨਹੀਂ ਮੈਂ ਕੁਛ ਖਾਧਾ ਚੰਗਾ, ਕੋਈ ਡਾਕਟਰ ਤੋਂ ਚੈੱਕਅਪ ਨਹੀਂ ਕਰਾਇਆ, ਇੱਦਾਂ ਹੀ ਬੱਚੇ ਹੋ ਗਏ। ਵੀ ਇਹ ਇਹੋ ਜਿਹੀ ਆਈ ਹੈ ਵੀ ਇਹ ਤਾਂ ਹਰੇਕ ਗੱਲ 'ਚ ਚਲਾਉਂਦੀ ਆ। ਤੇ ਉਹ ਨਾ ਫੇਰ ਕੋਈ ਨਾ ਕੋਈ ਲੂਤੀ ਆਪਣੀ ਸੱਸ ਨੂੰ ਲਾਈ ਰੱਖਿਆ ਕਰੇ। ਐਂ ਸਾਰਾ ਦਿਨ ਕਲੇਸ਼ ਚੱਲਦਾ ਰਹਿੰਦਾ। ਤੇ ਇੱਕ ਦਿਨ ਰਾਹੁਲ ਆ ਜਿਹੜਾ ਬੈਠਾ, ਉਹ ਰਾਣੀ ਨਾਲ ਗੱਲਾਂ ਕਰ ਰਿਹਾ। ਕਹਿੰਦਾ, ਰਾਣੀ, ਵੀ ਜਦੋਂ ਦੀ ਤੂੰ ਮੇਰੀ ਜ਼ਿੰਦਗੀ 'ਚ ਆਈ ਆ, ਵੀ ਮੈਨੂੰ ਇਹ ਜ਼ਿੰਦਗੀ ਬਹੁਤ ਸੋਹਣੀ ਲੱਗਦੀ ਆ। ਵੀ ਤੂੰ ਨਾ ਮੰਮੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਵੀ ਜਿਹੜੀਆਂ ਪੁਰਾਣੇ ਜ਼ਮਾਨੇ ਦੀਆਂ ਬੁੜੀਆਂ ਹੁੰਦੀਆਂ, ਉਹਨਾਂ ਨੂੰ ਆਦਤ ਹੁੰਦੀ ਆ, ਵੀ ਕਦੇ ਵੀ ਤੂੰ ਉਹਦੀ ਗੱਲ ਦਾ ਦਿਲ 'ਚ ਗੁੱਸਾ ਨਾ ਰੱਖੀਂ, ਵੀ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਤੈਨੂੰ ਹਮੇਸ਼ਾ ਖੁਸ਼ ਰੱਖੂੰ। ਮੈਂ ਚਾਹੁੰਨਾ ਵੀ ਆਪਣੀ ਬਹੁਤ ਸੋਹਣੀ ਫੈਮਿਲੀ ਹੋਵੇ, ਦੋ ਆਪਣੇ ਬੱਚੇ ਹੋਣ, ਆਪਾਂ ਉਹਨਾਂ ਨੂੰ ਵਧੀਆ ਪੜ੍ਹਾਈਏ ਲਿਖਾਈਏ। ਐਦਾਂ ਆਪਣੀ ਫੈਮਿਲੀ ਬਾਰੇ, ਫਿਊਚਰ ਪਲਾਨ ਬਾਰੇ ਉਹ ਗੱਲਾਂ ਕਰੀ ਜਾਂਦੇ ਆ।
ਉਹ ਕਹਿੰਦੀ ਵੀ ਦੇਖੋ ਜੀ, ਮੈਂ ਕਦੇ ਇਸ ਗੱਲ ਨੂੰ ਦਿਲ ਤੇ ਨਹੀਂ ਲਾਇਆ ਵੀ ਮੰਮੀ ਕੀ ਕਹਿੰਦੇ ਆ। ਜੇ ਕਦੇ ਮੈਨੂੰ ਜ਼ਿਆਦਾ ਗੁੱਸਾ ਆਉਂਦਾ ਤਾਂ ਮੈਂ ਮੰਮੀ ਨੂੰ ਜਵਾਬ ਦੇ ਦਿੰਨੀ ਆ, ਪਰ ਫਿਰ ਵੀ ਮੇਰੀ ਲਿਮਟ ਹੁੰਦੀ ਆ, ਮੈਨੂੰ ਇਹ ਪਤਾ ਹੁੰਦਾ ਵੀ ਮੈਂ ਕਿਹੜੀ ਭਾਸ਼ਾ 'ਚ ਜਵਾਬ ਦੇਣਾ। ਵੈਸੇ ਤਾਂ ਕਹਿੰਦੀ ਮੈਂ ਚਾਹੁੰਦੀ ਨਹੀਂ ਹੁੰਦੀ ਕਿ ਜਵਾਬ ਦੇਵਾਂ, ਪਰ ਜਦੋਂ ਮੰਮੀ ਹਟਦੇ ਨਹੀਂ ਟੋਕ ਟਕਾਈ ਕਰਨੋਂ ਤਾਂ ਕਈ ਵਾਰੀ ਗੁੱਸਾ ਵੀ ਆ ਜਾਂਦਾ। ਤੁਸੀਂ ਵੀ ਇਸ ਗੱਲ ਨੂੰ ਕਦੇ ਦਿਲ ਤੇ ਨਾ ਲਾਇਓ ਵੀ ਇਹਦੇ ਨਾਲ ਮੰਮੀ ਦੀ ਰਿਸਪੈਕਟ ਦੇ ਵਿੱਚ ਕੋਈ ਫਰਕ ਪੈ ਜੂ, ਵੀ ਜਿਵੇਂ ਮੈਂ ਉਹਨਾਂ ਦੀ ਰਿਸਪੈਕਟ ਹੁਣ ਕਰਦੀ ਆ, ਐਂ ਕਰਦੀ ਰਹੂੰਗੀ। ਕਿਹਾ ਸੁਣੀ ਤਾਂ ਮਾੜੀ ਮੋਟੀ ਚੱਲਦੀ ਰਹਿੰਦੀ ਆ ਹਰੇਕ ਰਿਸ਼ਤੇ 'ਚ, ਕਈ ਵਾਰੀ ਮਾਵਾਂ ਧੀਆਂ ਦੇ ਰਿਸ਼ਤੇ 'ਚ ਵੀ ਹੋ ਜਾਂਦੀ ਆ। ਉਹ ਇਦਾਂ ਗੱਲਾਂ ਕਰਦੇ ਕਰਦੇ ਤੇ ਉਹਨੂੰ ਕਹਿੰਦਾ ਵੀ ਮੈਂ ਨਾ ਅਗਲੇ ਹਫ਼ਤੇ ਬਾਹਰ ਜਾਣਾ ਨੌਕਰੀ ਦੇ ਕੰਮ ਤੇ, ਮੈਨੂੰ 2 ਦਿਨ ਲੱਗਣਗੇ, ਤੇ ਵੀ ਜੇ ਤੂੰ ਇੱਥੇ ਰਹਿਣਾ ਤਾਂ ਰਹਿ ਲਈ, ਵੀ ਜੇ ਤੂੰ ਪੇਕੇ ਜਾਣਾ ਤਾਂ ਤੂੰ ਪੇਕੇ ਜਾ ਆਈਂ, ਵੀ ਨਾਲੇ ਤਾਂ ਚੱਲ ਇੱਥੇ ਮੰਮੀ ਸਾਰਾ ਦਿਨ ਬੁੜਬੁੜ ਕਰੂਗੀ, ਤੁਸੀਂ ਐਵੇਂ ਲੜੋਗੀਆਂ, ਵੀ ਨਾਲੇ ਉਸ ਬਹਾਨੇ ਨਾਲ ਤੇਰਾ ਪਾਸਾ ਥੱਲਿਆ ਜਾਊਗਾ, ਵੀ ਤੂੰ 2 ਦਿਨ ਜਾ ਆਈ, ਤੂੰ ਕਿੰਨਾ ਦਿਨ ਹੋ ਗਏ ਤੈਨੂੰ ਗਈ ਨਹੀਂ। ਉਹ ਕਹਿੰਦੀ ਠੀਕ ਹੈ, ਵੀ ਮੈਂ ਫਿਰ ਫੋਨ ਕਰ ਦੂੰ ਬ੍ਰਦਰ ਨੂੰ, ਉਹ ਮੈਨੂੰ ਲੈ ਜਾਊਗਾ। ਚਲੋ ਅਗਲਾ ਹਫ਼ਤਾ ਆ ਗਿਆ, ਰਾਹੁਲ ਬੈਗ ਪੈਕ ਕਰਕੇ ਚਲਾ ਗਿਆ, ਉਹਨੇ 3 ਦਿਨਾਂ ਬਾਅਦ ਆਉਣਾ ਸੀ ਤੇ ਰਾਣੀ ਨੇ ਵੀ ਆਪਦਾ ਬੈਗ ਪੈਕ ਕਰ ਲਿਆ। ਉਹਦਾ ਭਰਾ ਉਹਨੂੰ ਲੈਣ ਆ ਗਿਆ ਤਾਂ ਉਹਦੇ ਆਏ ਤੋਂ ਉਹਦੀ ਸੱਸ ਆ ਜਿਹੜੀ ਕਾਫੀ ਕੁਝ ਬੋਲਦੀ ਆ। ਕਹਿੰਦੀ ਭਾਈ ਤੁਹਾਡੀ ਕੁੜੀ ਤਾਂ ਮੇਰੇ ਮੂਹਰੇ ਬੋਲਦੀ ਆ, ਮੇਰੀ ਵੱਡੀ ਨੂੰਹ ਨੂੰ ਤਾਂ ਇੰਨਾ ਟਾਈਮ ਹੋ ਗਿਆ ਸੀ ਆਈ ਨੂੰ, ਉਹਨੇ ਤਾਂ ਕਦੇ ਸਬਜ਼ੀ ਵਾਲੇ ਭਾਈ ਤੋਂ ਸਬਜ਼ੀ ਨਹੀਂ ਲਈ ਸੀ, ਕਦੇ ਦੋਧੀ ਤੋਂ ਦੁੱਧ ਨਹੀਂ ਪਵਾਇਆ ਸੀ, ਵੀ ਇਹ ਤਾਂ ਗੇਟ ਨਹੀਂ ਖੜਕਾਉਣ ਦਿੰਦੀ, ਉਹਦੀ ਸਬਜ਼ੀ ਲੈਣ ਚਲੀ ਜਾਂਦੀ ਆ, ਵੀ ਜੇ ਮੈਂ ਕਹਿਣੀ ਆ ਤਾਂ ਮੇਰਾ ਮੁੰਡਾ ਵੀ ਇਹਨੇ ਮਗਰ ਲਾ ਰੱਖਿਆ, ਵੀ ਮੇਰੀ ਤਾਂ ਗੱਲ ਸੁਣਦੀ ਨਹੀਂ। ਤੇ ਰਾਣੀ ਕਹਿੰਦੀ ਵੀ ਮੰਮੀ, ਆਪਣੇ ਘਰ ਦੀ ਗੱਲ ਆਪਣੇ ਘਰ ਤੱਕ ਸੀਮਿਤ ਰਹਿਣੀ ਚਾਹੀਦੀ ਆ, ਵੀ ਮੇਰਾ ਭਰਾ ਮੈਨੂੰ ਲੈਣ ਆਇਆ, ਨਾ ਕਿ ਤੁਹਾਡੀਆਂ ਸ਼ਿਕਾਇਤਾਂ ਸੁਣਨ, ਵੀ ਜੇ ਇਹੀ ਗੱਲ ਰਾਹੁਲ ਨੂੰ ਪਤਾ ਲੱਗੀ ਫਿਰ ਤੁਹਾਡੀ ਮਾਂ ਪੁੱਤਾਂ ਦੀ ਲੜਾਈ ਹੋਊ। ਤੇ ਜਿਹੜਾ ਰਾਣੀ ਦਾ ਭਰਾ ਹੁੰਦਾ ਉਹਨੂੰ ਕਹਿੰਦਾ ਵੀ ਦੀਦੀ ਕੋਈ ਗੱਲ ਨਹੀਂ, ਚੱਲ ਵੱਡੇ ਆ, ਕਹਿ ਲਿਆ ਤਾਂ ਫਿਰ ਕੀ ਆ, ਵੀ ਤੂੰ ਜਿਵੇਂ ਇਹ ਕਹਿੰਦੇ ਆ ਉਵੇਂ ਕਰ ਲਿਆ ਕਰ। ਐਂ ਕਹਿ ਕੇ ਚਲੋ ਉਹ ਕਹਿੰਦਾ ਵੀ ਮਾਸੀ ਜੀ ਮੈਂ ਲੈ ਕੇ ਚੱਲਿਆ ਭੈਣ ਨੂੰ, ਰਾਹੁਲ ਆ ਕੇ ਲੈ ਆਊਗਾ। ਤੇ ਉਹ ਕਹਿੰਦੀ ਵੀ ਇਹਨੇ ਕਿਹੜਾ ਮੈਨੂੰ ਪੁੱਛਿਆ ਲੈਣ, ਜਦੋਂ ਤੂੰ ਆਈ ਆ ਤਾਂ ਲੈ ਜਾ, ਵੀ ਅਸੀਂ ਤਾਂ ਆਪਣੀ ਸੱਸ ਨੂੰ ਪੁੱਛੇ ਬਿਨਾਂ ਪੈਰ ਨਹੀਂ ਪੱਟਦੀਆਂ ਸੀ, ਵੀ ਇਹ ਤਾਂ ਆਪਦੀ ਮਰਜ਼ੀ ਕਰਦੀਆਂ। ਚੱਲ ਐਂ ਜੇ ਕਰਦੇ ਕਰਦੇ ਰਾਣੀ ਦਾ ਭਰਾ ਉਹਨੂੰ ਲੈ ਕੇ ਚਲਾ ਜਾਂਦਾ। 3 ਦਿਨ ਹੋ ਗਏ ਹੁੰਦੇ ਆ, ਰਾਹੁਲ ਵਾਪਸ ਆਪਣੇ ਘਰ ਆ ਰਿਹਾ ਹੁੰਦਾ ਆਪਣੇ ਕੰਮ ਤੋਂ, ਤਾਂ ਉਹਦਾ ਜਿਹੜਾ ਮੋਟਰਸਾਈਕਲ ਹੁੰਦਾ ਉਹ ਕਿਸੇ ਕਾਰ 'ਚ ਵੱਜਦਾ ਤੇ ਉਹਦਾ ਬਹੁਤ ਭਿਆਨਕ ਐਕਸੀਡੈਂਟ ਹੋ ਜਾਂਦਾ। ਤੇ ਉਹਨੂੰ ਫੋਨ ਆ ਜਾਂਦਾ ਰਾਣੀ ਨੂੰ ਕਿ ਆਹ ਰਾਹੁਲ ਨਾਂ ਦਾ ਬੰਦਾ ਗਾ, ਵੀ ਇਹਦਾ ਬਹੁਤ ਭਿਆਨਕ ਐਕਸੀਡੈਂਟ ਹੋਇਆ ਪਿਆ ਹੁੰਦਾ। ਤੇ ਉਹ ਨਾ ਰਾਣੀ ਆਪਦੇ ਭਰਾ ਨੂੰ ਦੱਸਦੀ ਆ ਵੀ ਰਾਹੁਲ ਦਾ ਤਾਂ ਐਕਸੀਡੈਂਟ ਹੋ ਗਿਆ, ਚੱਲ ਚੱਲੀਏ। ਉਹ ਭੱਜੇ ਜਾਂਦੇ ਆ, ਉਹਨੇ ਪੈਰੀਂ ਕਾਰ ਲੈ ਕੇ ਜਾਂਦੇ ਆ, ਜਾ ਕੇ ਉਹ ਰਾਹੁਲ ਨੂੰ ਚੱਕਦੇ ਆ ਤੇ ਹਸਪੀਟਲ ਲੈ ਕੇ ਜਾਂਦੇ ਆ। ਉੱਥੋਂ ਉਹ ਆਪਣੀ ਸੱਸ ਨੂੰ ਫੋਨ ਕਰਦੀ ਆ, ਆਪਦੇ ਜੇਠ ਨੂੰ ਫੋਨ ਕਰਦੀ ਆ, ਤੇ ਉਦੋਂ ਤੱਕ ਜਿਹੜਾ ਰਾਹੁਲ ਆ ਉਹਦੀ ਮੌਤ ਹੋ ਚੁੱਕੀ ਹੁੰਦੀ ਆ।
ਰੋਣ ਕੁਰਲਾਉਣ ਪੈ ਜਾਂਦਾ, ਸੱਸ ਵੀ ਰੋਂਦੀ ਆ। ਸੱਸ ਰੋਂਦੀ ਰੋਂਦੀ ਵੀ ਤਾਨੇ ਮਿਹਣੇ ਦਿੰਦੀ ਆ ਵੀ ਮੈਨੂੰ ਤਾਂ ਕਦੇ ਪੁੱਛ ਦੱਸ ਕੇ ਨਹੀਂ ਗਏ, ਕਦੇ ਆਪਦੀ ਮਰਜ਼ੀ ਕਰਦੇ ਸੀ ਹਰ ਇੱਕ ਗੱਲ 'ਚ। ਮੈਂ ਬਥੇਰਾ ਸਮਝਾਉਂਦੀ ਸੀ ਵੀ ਜਦੋਂ ਕਿਤੇ ਜਾਣਾ ਕਰਨਾ ਹੁੰਦਾ ਪੁੱਛ ਦੱਸ ਲਈਦਾ ਹੁੰਦਾ। ਹੁਣ ਡਿਊਟੀ ਤੋਂ ਆਉਂਦਾ ਹੀ ਸਹੁਰੇ ਜਾਂਦਾ ਸੀ, ਮੈਨੂੰ ਕਿਹੜਾ ਦੱਸਦੇ ਆ। ਜੇ ਤੂੰ ਘਰੇ ਰਹਿ ਲੈਂਦੀ ਤਾਂ ਮੇਰੇ ਪੁੱਤ ਦਾ ਐਕਸੀਡੈਂਟ ਨਾ ਹੁੰਦਾ, ਜੇ ਤੂੰ ਸਹੁਰੇ ਆਪਦੇ ਪੇਕੇ ਗਈ ਤਾਂ ਤੈਨੂੰ ਲੈਣ ਜਾਂਦਾ ਸੀ। ਉਹ ਕਹਿੰਦੀ ਮੰਮੀ ਮੈਨੂੰ ਲੈਣ ਨਹੀਂ ਜਾਂਦਾ ਸੀ ਰਾਹੁਲ। ਰਾਹੁਲ ਦਾ ਮੈਨੂੰ ਫੋਨ ਜ਼ਰੂਰ ਆਇਆ ਸੀ ਕਿ ਮੈਂ ਆਊਂਗਾ, ਪਰ ਉਹਨੇ ਇਹ ਕਿਹਾ ਸੀ ਕਿ ਮੈਂ ਘਰੇ ਜਾ ਕੇ ਆਊਂਗਾ। ਵੀ ਤੁਸੀਂ ਐਡਾ ਵਹਿਮ ਨਾ ਕਰੋ ਵੀ ਹੁਣ ਤਾਂ ਘਰ ਪੱਟਿਆ ਗਿਆ, ਹੁਣ ਤਾਂ ਤੁਸੀਂ ਸੋਚ ਲਓ ਵੀ ਆਪਾਂ ਕਿੱਥੇ ਖੜ੍ਹੇ ਹਾਂ, ਵੀ ਹੁਣ ਤਾਂ ਤੁਸੀਂ ਹਟ ਜਾਓ ਤਾਨੇ ਮਿਹਣੇ ਦੇਣੋਂ। ਤੇ ਚਲੋ ਡਾਕਟਰ ਆ ਕੇ ਕਹਿੰਦੇ ਆ ਕਿ ਪੋਸਟਮਾਰਟਮ ਕਰਨਾ ਗਾ ਤੇ ਉਦੋਂ ਬਾਅਦ ਬੋਡੀ ਤੁਹਾਨੂੰ ਦੇ ਦਿੱਤੀ ਜਾਊਗੀ। ਚਲੇ ਜਾਂਦੇ ਆ, ਪੋਸਟਮਾਰਟਮ ਤੋਂ ਬਾਅਦ ਘਰੇ ਲੈ ਕੇ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ, ਭੋਗ ਪਾ ਦਿੱਤਾ ਜਾਂਦਾ। ਰਾਣੀ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੁੰਦਾ। ਹੋਣਾ ਹੀ ਆ, ਇੱਕ ਤਾਂ ਗਰਭਵਤੀ ਸੀ, ਉੱਤੋਂ ਪਤੀ ਦੀ ਮੌਤ ਹੋ ਗਈ, ਵਿਆਹ ਨੂੰ ਹਜੇ 7-8 ਮਹੀਨੇ ਹੋਏ ਸੀ। ਤੇ ਜਿਹੜੀ ਸੱਸ ਆ ਗਈ, ਉਹ ਉਸ ਤੋਂ ਬਾਅਦ ਕਹਿੰਦੀ ਆ ਰਾਣੀ ਦੇ ਪੇਕਿਆਂ ਨੂੰ ਵੀ ਜਿਹੜਾ ਮੇਰਾ ਵੱਡਾ ਮੁੰਡਾ ਕੁਆਰਾ, ਵੀ ਤੁਸੀਂ ਇਹਦੇ ਸਿਰ ਧਰ ਦਿਓ ਰਾਣੀ। ਰਾਣੀ ਨੂੰ ਉਹਦੇ ਘਰ ਦੇ ਪੁੱਛਦੇ ਆ ਵੀ ਤੇਰੀ ਸੱਸ ਇਹ ਕਹਿੰਦੀ ਆ ਵੀ ਤੂੰ ਦੱਸ ਕੀ ਕਰਨਾ। ਉਹ ਕਹਿੰਦੀ ਵੀ ਨਹੀਂ, ਰਾਹੁਲ ਨੂੰ ਮੈਂ ਵਾਅਦਾ ਕੀਤਾ ਸੀ ਵੀ ਸਾਰੀ ਉਮਰ ਤੱਕ ਤੇਰੇ ਨਾਲ ਨਿਭਾਉਣੀ ਆ। ਠੀਕ ਹੈ, ਉਹਦੀ ਮੌਤ ਹੋ ਗਈ, ਸਾਡੇ ਹੱਥ ਵੱਸ ਨਹੀਂ ਰਹੀ ਗੱਲ, ਪਰ ਮੈਂ ਰਾਹੁਲ ਤੋਂ ਬਿਨਾਂ ਕਿਸੇ ਬਾਰੇ ਸੋਚ ਵੀ ਨਹੀਂ ਸਕਦੀ। ਤੇ ਮੇਰੀ ਸੱਸ ਤਾਂ ਮੈਨੂੰ ਪਹਿਲਾਂ ਨਹੀਂ ਜੀਣ ਦਿੰਦੀ, ਮੇਰਾ ਜੀਣਾ ਦੁੱਭਰ ਕੀਤਾ ਹੋਇਆ ਸੀ ਰਾਹੁਲ ਦੇ ਹੁੰਦੇ। ਤੇ ਕਹਿੰਦੀ ਇਹਦੇ ਦੋਨੇ ਵੱਡੇ ਮੁੰਡੇ ਤਾਂ ਇਹਦੀ ਹਰ ਇੱਕ ਗੱਲ ਪੁੱਛ ਕੇ ਕਰਦੇ ਆ, ਮੇਰਾ ਤਾਂ ਕਹਿੰਦੀ ਇਹ ਜੀਣਾ ਦੁੱਭਰ ਕਰ ਦੂ, ਵੀ ਮੈਂ ਵਿਆਹ ਨਹੀਂ ਕਰਾਉਣਾ। ਇਹਨੇ ਮੈਨੂੰ ਰੱਖਣਾ ਰੱਖੇ, ਨਹੀਂ ਰੱਖਣਾ ਨਾ ਰੱਖੇ, ਪਰ ਮੈਂ ਵਿਆਹ ਨਹੀਂ ਕਰਾਉਣਾ। ਤੇ ਜਦੋਂ ਰਾਣੀ ਦੇ ਪੇਕੇ ਉਹਦੀ ਸੱਸ ਨੂੰ ਕਹਿੰਦੇ ਆ ਵੀ ਭਾਈ ਸਾਡੀ ਕੁੜੀ ਨਹੀਂ ਮੰਨਦੀ, ਤੇ ਕਹਿੰਦੀ ਫਿਰ ਤੁਹਾਡਾ ਕੀ ਆਸਰਾ, ਤੁਸੀਂ ਪੇਕੇ ਕਾਹਦੇ ਹੋ ਜੇ ਤੁਹਾਡੀ ਵੀ ਨਹੀਂ ਮੰਨਦੀ। ਉਹ ਕਹਿੰਦੇ ਵੀ ਹਰ ਇੱਕ ਗੱਲ 'ਚ ਅਸੀਂ ਉਹਨੂੰ ਕਹਿ ਸਕਦੇ ਹਾਂ, ਪਰ ਵਿਆਹ ਕਰਾਉਣ ਦੇ ਮਾਮਲੇ 'ਚ ਅਸੀਂ ਉਹਦੇ ਨਾਲ ਧੱਕਾ ਨਹੀਂ ਕਰ ਸਕਦੇ। ਜੇ ਪ੍ਰਮਾਤਮਾ ਨੇ ਉਹਨੂੰ ਸੁੱਖ ਦੇਣਾ ਹੁੰਦਾ ਤਾਂ ਰਾਹੁਲ ਨੂੰ ਕੁਛ ਨਾ ਹੁੰਦਾ, ਵੀ ਅਸੀਂ ਨਹੀਂ ਧੱਕਾ ਕਰ ਸਕਦੇ। ਕਹਿੰਦੀ ਫਿਰ ਆਹ ਸੀ ਤੁਹਾਡੀ ਧੀ, ਫੜੋ ਇਹਦੀ ਬਾਂਹ ਤੇ ਲੈ ਜਾਓ। ਕੱਲ੍ਹ ਨੂੰ ਜੇ ਕੋਈ ਜਵਾਕ ਹੁੰਦਾ ਮੇਰੇ ਤੋਂ ਹਿੱਸੇ ਦੀ ਝਾਕ ਨਾ ਰੱਖਿਓ, ਮੈਂ ਹਿੱਸਾ ਨਹੀਂ ਦੇਣਾ, ਹਿੱਸਾ ਮੇਰੇ ਪੁੱਤ ਦੇ ਨਾਲ ਹੀ ਗਿਆ। ਮੇਰਾ ਜਿਹੜਾ ਹਿੱਸਾ ਗਾ ਜ਼ਮੀਨ ਦਾ ਮੇਰੇ ਦੋਨਾਂ ਵੱਡਿਆਂ ਮੁੰਡਿਆਂ ਨੂੰ ਜਾਊਗਾ। ਹੁਣ ਉਹ ਵਿਚਾਰੇ ਕਿਹੜਾ ਜ਼ਮੀਨ ਦੇ ਹਿੱਸਿਆਂ ਦਾ ਗੱਲ ਕਰਨ ਆਏ ਸੀ, ਹਜੇ ਤਾਂ ਉਹ 3-4 ਮਹੀਨੇ ਦੀ ਪ੍ਰੈਗਨੈਂਟ ਸੀਗੀ, ਕੀ ਪਤਾ ਸੀ ਅੱਗੇ ਜਾ ਕੇ ਕੀ ਹੋਣਾ। ਇਸ ਕਰਕੇ ਉਹ ਨਾ ਸਿਆਣੇ ਸੀਗੇ ਪਰਿਵਾਰ ਵਾਲੇ, ਉਹ ਰਾਣੀ ਨੂੰ ਲੈ ਗਏ। ਰਾਣੀ ਨੂੰ ਕਹਿੰਦੇ ਵੀ ਰਾਣੀ ਚੱਲ। ਉਹ ਕਹਿੰਦੀ ਵੀ ਇਹ ਘਰ ਮੇਰੇ ਪਤੀ ਦਾ ਵੀ ਓਨਾ ਹੀ ਆ, ਵੀ ਮੈਂ ਨਹੀਂ ਜਾਂਦੀ, ਮੈਂ ਇੱਥੇ ਹੀ ਰਹੂੰਗੀ। ਕਹਿੰਦੀ ਮੈਂ ਨਹੀਂ ਰੱਖਦੀ ਤੈਨੂੰ, ਤੂੰ ਤਾਂ ਹੁਣੀ ਅਵਾਰਾ ਹੋ ਕੇ ਤੁਰੀ ਫਿਰਦੀ ਸੀ, ਕਦੇ ਸਬਜ਼ੀ ਵਾਲੇ ਕੋਲ ਸਬਜ਼ੀ ਲੈਣ ਚਲੀ ਗਈ, ਕਦੇ ਦੁੱਧ ਲੈਣ ਚਲੀ ਗਈ, ਵੀ ਹੁਣ ਤਾਂ ਤੈਨੂੰ ਹੋਰ ਵੀ ਖੁੱਲ੍ਹ ਮਿਲ ਜੂਗੀ। ਮੈਂ ਆਪਦੇ ਮੱਥੇ ਤੇ ਕਲੰਕ ਨਹੀਂ ਲਾਉਣਾ, ਮੁਟਿਆਰ ਜਵਾਨ ਹੈਗੀ ਆ, ਮੈਂ ਨਹੀਂ ਤੇਰੀਆਂ ਰਾਖੀਆਂ ਰੱਖ ਸਕਦੀ। ਉਹਦੀ ਇਹ ਗੱਲ ਸੁਣ ਕੇ ਰਾਣੀ ਨੂੰ ਬਹੁਤ ਗੁੱਸਾ ਆਇਆ ਵੀ ਆਪਣੀ ਕੋਈ ਵਿਧਵਾ ਨੂੰਹ ਬਾਰੇ ਇਦਾਂ ਬੋਲਦਾ, ਵੀ ਹੁਣ ਤਾਂ ਜਵਾਨ ਪੁੱਤ ਮਰ ਕੇ ਹਟਿਆ। ਉਹ ਆਪਦੇ ਭਰਾ ਨੂੰ ਕਹਿੰਦੀ ਵੀ ਚਲੋ ਮੈਂ ਤੁਹਾਡੇ ਨਾਲ ਹੀ ਚੱਲੂੰ।
ਘਰੇ ਆ ਜਾਂਦੇ ਆ। ਘਰੇ ਆ ਕੇ ਉਹ ਆਪਣੇ ਮੰਮੀ ਪਾਪਾ ਤੇ ਭਰਾ ਨੂੰ ਬਿਠਾ ਲੈਂਦੀ ਆ। ਉਹ ਕਹਿੰਦੀ ਵੀ ਦੇਖੋ, ਇਹ ਨਾ ਹੋਵੇ ਵੀ ਅੱਜ ਤੁਸੀਂ ਮੈਨੂੰ ਰੱਖ ਲਓ ਤੇ ਕੱਲ੍ਹ ਨੂੰ ਤੁਸੀਂ ਮੈਨੂੰ ਬੋਝ ਸਮਝੋ, ਵੀ ਵਿਆਹ ਤਾਂ ਮੈਂ ਨਾ ਅੱਜ ਕਰਾਉਣਾ ਨਾ ਕੱਲ੍ਹ ਕਰਾਉਣਾ। ਰਹੀ ਗੱਲ ਮੇਰੇ ਸਹੁਰਿਆਂ ਦੇ ਹਿੱਸੇ ਦੀ, ਜਦੋਂ ਵੀ ਮੇਰੇ ਬੱਚਾ ਹੋਊਗਾ, ਜਦੋਂ ਬੱਚਾ ਵੱਡਾ ਹੋਊਗਾ, ਉਹਦਾ ਹੱਕ ਮੈਂ ਉਹਨੂੰ ਦਵਾ ਕੇ ਰਹੂੰਗੀ। ਮੈਂ ਉਸ ਘਰ 'ਚ ਵਿਆਹੀ ਗਈ ਸੀ, ਮੈਂ ਕਿਹੜਾ ਕੋਈ ਐਵੇਂ ਚਲੀ ਗਈ ਸੀ, ਵੀ ਜਿਹੜਾ ਮੇਰੇ ਬੱਚੇ ਦਾ ਹਿੱਸਾ ਬਣਦਾ ਉਹ ਤਾਂ ਮੈਂ ਲੈ ਲੂੰਗੀ। ਤੇ ਉਹ ਕਹਿੰਦੇ ਵੀ ਦੇਖ, ਜੇ ਤੂੰ ਵਿਆਹ ਨਹੀਂ ਕਰਾਉਣਾ ਚਾਹੁੰਦੀ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਵੀ ਤੂੰ ਇੱਥੇ ਰਹਿ ਸਕਦੀ ਆ, ਵੀ ਸਾਨੂੰ ਕੋਈ ਬੋਝ ਨਹੀਂ ਤੇਰਾ। ਚਲੋ ਭਾਈ, ਇੱਦਾਂ ਹੀ ਉਹ ਰਹਿੰਦੀ ਆ ਵਿਚਾਰੀ, ਦਿਨ ਕੱਢਦੀ ਆ। ਸਮਾਂ ਆ ਜਾਂਦਾ ਡਿਲੀਵਰੀ ਦਾ ਤੇ ਉਹਦੇ ਬੱਚਾ ਹੁੰਦਾ, ਬੇਟਾ ਪੈਦਾ ਹੁੰਦਾ ਤੇ ਉਹਦੇ ਸਹੁਰੇ ਸੁਨੇਹਾ ਦਿੱਤਾ ਜਾਂਦਾ ਵੀ ਬੇਟਾ ਹੋਇਆ, ਪਰ ਉਹਦੇ ਸਹੁਰੇ ਪਰਿਵਾਰ 'ਚੋਂ ਕੋਈ ਵੇਖਣ ਨਹੀਂ ਆਇਆ। ਸਗੋਂ ਉਹਨਾਂ ਨੂੰ ਤਾਂ ਇਸ ਗੱਲ ਦਾ ਫਿਕਰ ਲੱਗ ਗਿਆ ਹੋਣਾ ਵੀ ਹੁਣ ਹਿੱਸਾ ਵੰਡਾਉਣਗੇ। ਤੇ ਉਸ ਤੋਂ ਬਾਅਦ ਬੱਚਾ ਹੌਲੀ ਹੌਲੀ ਮਹੀਨੇ ਦਾ ਹੋ ਜਾਂਦਾ, 2 ਮਹੀਨਿਆਂ ਦਾ ਵੱਡਾ ਹੁੰਦਾ ਤੇ ਉਹ ਬਹੁਤ ਹੀ ਸੁਨੇਹੇ ਲਾਉਂਦੀ ਆ ਰਾਣੀ ਵੀ ਤੁਹਾਡਾ ਪੋਤਾ ਆਇਆ, ਮੰਮੀ ਤੁਸੀਂ ਪੋਤਾ ਵੇਖ ਜੋ। ਉਹ ਕਹਿੰਦੀ ਵੀ ਜਦੋਂ ਮੇਰਾ ਪੁੱਤ ਹੀ ਚਲਿਆ ਗਿਆ, ਨਾ ਤਾਂ ਮੇਰਾ ਪੋਤਾ ਕੁਛ ਲੱਗਦਾ, ਨਾ ਤੂੰ ਕੁਛ ਲੱਗਦੀ ਆ। ਜਦੋਂ ਮੇਰੇ ਢਿੱਡ ਦਾ ਜੰਮਿਆ ਚਲਿਆ ਗਿਆ, ਹੁਣ ਤਾਂ ਤੂੰ ਸਾਨੂੰ ਜ਼ਮੀਨ ਦੀ ਮਾਰੀ ਸੱਦਦੀ ਆ, ਹਿੱਸੇ ਦੀ ਮਾਰੀ ਸੱਦਦੀ ਆ। ਉਹ ਕਹਿੰਦੀ ਮੰਮੀ, ਜੇ ਐਡੀ ਹੋਈ ਗੱਲ ਹੁੰਦੀ ਜ਼ਮੀਨ ਹਿੱਸੇ ਦੀ ਮਾਰੀ, ਤਾਂ ਮੈਂ ਉਹਦੀ ਤੁਹਾਡੀ ਗੱਲ ਮੰਨ ਕੇ ਮੈਂ ਵੱਡੇ ਦੇ ਬਹਿ ਜਾਂਦੀ, ਇਹੋ ਜਿਹੀ ਗੱਲ ਤਾਂ ਹੈ ਨਹੀਂ, ਪਰ ਤੁਹਾਡੀ ਸੋਚ ਤੁਹਾਨੂੰ ਮੁਬਾਰਕ। ਉਹ ਚਲੋ ਆਪਣੇ ਬੱਚੇ ਨੂੰ ਪਾਲਦੀ ਆ, ਵਧੀਆ ਪਿਆਰ ਨਾਲ ਰੱਖਦੀ ਆ। ਜਿਹੜੀ ਉਹਦੇ ਭਰਾ ਦਾ ਵਿਆਹ ਹੋ ਜਾਂਦਾ, ਉਹਦੀ ਭਾਬੀ ਆਉਂਦੀ ਆ, ਉਹ ਵੀ ਚੰਗੇ ਸੁਭਾਅ ਦੀ ਹੁੰਦੀ ਆ। ਉਹਨੇ ਕਦੇ ਵੀ ਆਪਣੀ ਵਿਧਵਾ ਨਨਾਣ ਦਾ ਸ਼ਰੀਕਾ ਨਹੀਂ ਕੀਤਾ ਸੀ। ਉਹਦੇ ਭਾਬੀ ਦੇ ਜਦੋਂ ਬੱਚਾ ਹੁੰਦਾ, ਉਹ ਵੀ ਵੱਡਾ ਹੁੰਦਾ ਤੇ ਦੋਨੇ ਬੱਚੇ ਪੜ੍ਹਨ ਲਾ ਦਿੱਤੇ ਜਾਂਦੇ ਆ, ਇਕੱਠੇ ਪੜ੍ਹਦੇ ਆ ਉਹ। ਉਹਦੇ ਭਰਾ ਨੇ ਜਿਹੜੇ ਸਕੂਲ ਦੇ ਵਿੱਚ ਆਪਣਾ ਬੱਚਾ ਲਾਇਆ, ਉੱਥੇ ਹੀ ਰਾਣੀ ਦਾ ਬੇਟਾ ਲਾਇਆ। ਪੜ੍ਹ ਲਿਖ ਕੇ ਉਹਦਾ ਬੱਚਾ ਜਦੋਂ ਵੱਡਾ ਹੋ ਗਿਆ, 18 ਸਾਲ ਦਾ ਹੋ ਗਿਆ, ਤੇ ਰਾਣੀ ਨੇ ਸਾਰੀ ਗੱਲ ਹੁਣ ਦੱਸੀ ਸੀ। ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਉਹਨਾਂ ਨੂੰ ਪਰਿਵਾਰ ਬਾਰੇ ਪਤਾ ਲੱਗ ਹੀ ਜਾਂਦਾ। ਤੇ ਆਂਢ ਗੁਆਂਢ ਵੀ ਗੱਲਾਂ ਕਰਦੇ ਜਦੋਂ ਵੀ ਤੇਰੀ ਮਾਂ ਨੇ ਤਾਂ ਤੇਰੇ ਸਿਰ ਤੇ ਰੰਡੇਪਾ ਕੱਟਿਆ, ਵੀ ਤੇਰੀ ਦਾਦੀ ਤਾਂ ਪਹਿਲਾਂ ਨਹੀਂ ਸੀ ਵਸਣ ਦਿੰਦੀ, ਵੀ ਤੇਰੇ ਪਿਓ ਦੇ ਮੁੱਕਣ ਤੋਂ ਬਾਅਦ ਤਾਂ ਉਹਨੇ ਪੈਰ ਹੀ ਨਹੀਂ ਲੱਗਣ ਦਿੱਤੇ। ਤੇ ਫਿਰ ਉਹ ਵੱਡਾ ਹੋ ਕੇ ਜਦੋਂ ਪੜ੍ਹ ਲਿਖ ਕੇ ਉਹਨੂੰ ਨੌਕਰੀ ਮਿਲ ਜਾਂਦੀ ਆ। ਨੌਕਰੀ ਮਿਲਣ ਤੋਂ ਬਾਅਦ ਰਾਣੀ ਫਿਰ ਉਹਨੂੰ ਕਹਿੰਦੀ ਆ ਵੀ ਦੇਖ ਪੁੱਤ, ਆਪਾਂ ਨੂੰ ਜ਼ਮੀਨ ਦਾ ਲਾਲਚ ਤਾਂ ਹੈ ਨਹੀਂ, ਪਰ ਮੈਂ ਉਸ ਘਰ ਦੀ ਇੱਜ਼ਤ ਸੀ, ਉਹਨਾਂ ਨੇ ਮੈਨੂੰ ਬਣਦਾ ਮਾਣ ਸਤਿਕਾਰ ਦਿੱਤਾ ਨਹੀਂ। ਹਿੱਸਾ ਤਾਂ ਆਪਾਂ ਲਵਾਂਗੇ, ਕਾਨੂੰਨੀ ਲੜਾਈ ਆਪਾਂ ਲੜਾਂਗੇ ਤੇ ਤੇਰਾ ਬਣਦਾ ਹਿੱਸਾ ਆਪਾਂ ਉਸ ਘਰ ਚੋਂ ਲਵਾਂਗੇ। ਉਹ ਆਪਣੇ ਬੱਚੇ ਨੂੰ ਵਕੀਲ ਕੋਲ ਲੈ ਕੇ ਜਾਂਦੀ ਆ, ਵਕੀਲ ਨਾਲ ਗੱਲ ਕਰਦੇ ਆ। ਪਿੰਡ ਦੇ ਵਿੱਚ ਜਿਹੜਾ ਸਰਪੰਚ ਹੁੰਦਾ ਉਹਦੇ ਘਰ ਜਾਂਦੇ ਆ ਵੀ ਭਾਈ ਹੁਣ ਸਾਡਾ ਬੱਚਾ ਵੱਡਾ ਹੋ ਗਿਆ, ਅਸੀਂ ਹਿੱਸਾ ਲੈਣਾ। ਸਰਪੰਚ ਕਹਿੰਦਾ ਵੀ ਚਲੋ ਪਹਿਲਾਂ ਮੈਂ ਗੱਲ ਕਰਕੇ ਵੇਖਦਾ, ਵੀ ਫਿਰ ਆਪਾਂ ਦੇਖਦੇ ਆਂ ਵੀ ਕੀ ਕਹਿੰਦੀ ਆ ਤੁਹਾਡੀ ਸੱਸ। ਜਿਹੜੀ ਉਹਦੀ ਸੱਸ ਆ, ਜਮਾਂ ਬਜ਼ੁਰਗ ਹੋ ਚੁੱਕੀ ਹੁੰਦੀ ਆ, ਪਰ ਉਹਦੀ ਮਾਂ ਦੀ ਧੀ ਦੀ ਆਕੜ ਨਹੀਂ ਗਈ ਹੁੰਦੀ। ਸਰਪੰਚ ਜਾਂਦਾ ਉਹਨਾਂ ਦੇ ਘਰ ਵੀ ਭਾਈ ਤੁਹਾਡਾ ਪੋਤਾ ਵੱਡਾ ਹੋ ਗਿਆ, ਨੌਕਰੀ ਤੇ ਲੱਗ ਗਿਆ ਤੇ ਹੁਣ ਉਹ ਆਪਣਾ ਹਿੱਸਾ ਮੰਗਦਾ।
ਕਹਿੰਦੀ, ਕਿਹੜਾ ਹਿੱਸਾ? ਨੌਕਰੀ ਤੇ ਲੱਗ ਕੇ ਵੀ ਉਹਨਾਂ ਦੀ ਕਹਿੰਦੀ ਢਿੱਡ ਨਹੀਂ ਭਰੇ, ਮੈਂ ਨਹੀਂ ਹਿੱਸਾ ਦਿੰਦੀ। ਉਹ ਕਹਿੰਦਾ ਵੀ ਦੇਖੋ ਮਾਤਾ, ਵੀ ਇੰਨੀ ਈਗੋ ਚੰਗੀ ਨਹੀਂ ਹੁੰਦੀ, ਵੀ ਜਿਹੜੀ ਗੱਲ ਤੋਂ ਕਾਨੂੰਨ ਨਹੀਂ ਮਨ੍ਹਾ ਕਰ ਸਕਦਾ, ਉਹ ਤੋਂ ਤੁਸੀਂ ਕਿਵੇਂ ਮਨ੍ਹਾ ਕਰ ਸਕਦੇ ਹੋ? ਵੀ ਫਿਰ ਉਹਨਾਂ ਨੇ ਅਦਾਲਤ ਚਲੇ ਜਾਣਾ। ਕਹਿੰਦੀ, ਲੱਖ ਅਦਾਲਤ ਚਲੇ ਜਾਣ, ਪਰ ਮੈਂ ਜ਼ਮੀਨ ਨਹੀਂ ਦਿੰਦੀ। ਚਲੋ ਫਿਰ ਰਾਣੀ ਤੇ ਉਹਦਾ ਮੁੰਡਾ ਜ਼ਮੀਨ ਦਾ ਹਿੱਸਾ ਲੈਣ ਲਈ ਕੇਸ ਕਰਦੇ ਆ ਤੇ ਕੇਸ ਉਹ ਜਿੱਤ ਜਾਂਦੇ ਆ। ਜਦੋਂ ਹੁਣ ਹਿੱਸਾ ਉਹਨਾਂ ਦਾ ਬਣਦਾ ਸੀ, ਕਾਨੂੰਨੀ ਤੌਰ ਤੇ ਜਿੱਤਣਾ ਹੀ ਸੀ, ਤੇ ਜਿਹੜਾ ਉਹ ਹੁੰਦਾ ਰਾਣੀ ਦਾ ਮੁੰਡਾ, ਉਹ ਆਪਣੇ ਤਾਇਆਂ ਨੂੰ ਕਹਿੰਦਾ ਵੀ ਮੇਰੇ ਹਿੱਸੇ ਦੀ ਜ਼ਮੀਨ ਆ ਜਿਹੜੀ, ਉਹ ਛੱਡ ਦਿਓ। ਤੇ ਜਿਹੜਾ ਉਹਨਾਂ ਦੇ ਬੱਚੇ ਹੁੰਦੇ ਆ ਉਹਦੇ ਤਾਇਆਂ ਦੇ, ਉਹ ਕੋਈ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਉਹ ਅਵਾਰਾਗਰਦੀ ਹੁੰਦੇ ਆ। ਜਦੋਂ ਉਹ ਆ ਕੇ ਉਹਨਾਂ ਨੂੰ ਬੁਲਾਉਂਦਾ ਹਨਾ, ਪੈਰੀਂ ਹੱਥ ਲਾਉਂਦਾ ਤੇ ਜ਼ਮੀਨ ਦਾ ਹਿੱਸਾ ਛੱਡਣ ਲਈ ਕਹਿੰਦਾ, ਤਾਂ ਜਿਹੜੇ ਉਹਦੇ ਤਾਏ ਹੁੰਦੇ ਆ ਨਾ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਉਹ ਵੇਖਦੇ ਆ ਵੀ ਦੇਖ ਸਾਡਾ ਭਤੀਜਾ ਅੱਜ ਜੌਬ ਕਰਦਾ, ਕਿੰਨਾ ਸੋਹਣਾ ਪੜ੍ਹਿਆ ਲਿਖਿਆ, ਵੀ ਹੈ ਤਾਂ ਸਾਡਾ ਹੀ, ਵੀ ਆਹ ਭੋਰਾ ਜ਼ਮੀਨ ਜਿਹਦੇ ਕਰਕੇ ਅਸੀਂ ਇਹਦੇ ਨਾਲ ਬੈਰ ਪਾਈ ਬੈਠੇ ਸੀ ਜਾਂ ਇਹਨੂੰ ਵੇਖਣ ਨਹੀਂ ਗਏ, ਵੀ ਇਹਦਾ ਜਵਾਕ ਦਾ ਕੀ ਕਸੂਰ ਸੀ। ਫਿਰ ਉਹਨਾਂ ਦਾ ਦਿਲ ਪਿਘਲ ਜਾਂਦਾ। ਉਹ ਕਹਿੰਦੇ ਵੀ ਪੁੱਤ, ਤੇਰੀ ਦਾਦੀ ਪਿੱਛੇ ਲੱਗ ਕੇ ਅਸੀਂ ਚੰਗੀ ਨਹੀਂ ਕੀਤੀ ਤੇਰੀ ਮਾਂ ਨਾਲ, ਵੀ ਅੱਜ ਸਾਡੇ ਕੋਲੇ ਸ਼ਬਦ ਹੈ ਨਹੀਂ, ਅਸੀਂ ਕਿਹੜੇ ਸ਼ਬਦਾਂ ਨਾਲ ਤੇਰੇ ਤੋਂ ਮਾਫੀ ਮੰਗੀਏ, ਪਰ ਤੈਨੂੰ ਵੇਖ ਕੇ ਨਾ ਸਾਡੀ ਰੂਹ ਖਿੜ ਗਈ ਵੀ ਤੂੰ ਆਪਣੀ ਮਾਂ ਬਾਰੇ ਸੋਚਿਆ, ਵੀ ਸਾਡੀ ਔਲਾਦ ਸਾਡੇ ਹੁੰਦੇ, ਪਿਓ ਦੇ ਹੁੰਦੇ ਵੀ ਆਪਣੀਆਂ ਮਾਂ ਪਿਓ ਬਾਰੇ ਨਹੀਂ ਸੋਚਦੀ, ਵੀ ਤੈਨੂੰ ਤੇਰੀ ਮਾਂ ਨੇ ਇੰਨੀ ਵਧੀਆ ਪਰਵਰਿਸ਼ ਦਿੱਤੀ ਸਾਡੇ ਭਰਾ ਤੋਂ ਬਿਨਾਂ, ਵੀ ਤੂੰ ਕਿੰਨਾ ਸਿਆਣਾ ਨਿਕਲਿਆ। ਉਹ ਆਪਣੇ ਤਾਇਆਂ ਦੇ ਪੈਰੀਂ ਹੱਥ ਲਾਉਂਦਾ ਤੇ ਗਲੇ ਮਿਲਦਾ। ਉਹ ਘੁੱਟ ਕੇ ਉਹਨੂੰ ਬਾਹਾਂ ਦੇ ਵਿੱਚ ਜੱਫੀ ਪਾਉਂਦੇ ਨੇ ਤੇ ਉਹਨੂੰ ਬਹੁਤ ਪਿਆਰ ਕਰਦੇ ਨੇ। ਫਿਰ ਉਹ ਕਹਿੰਦੇ ਆ ਵੀ ਦੇਖ ਪੁੱਤ, ਹੁਣ ਤੱਕ ਜਿਹੜੀ ਗਲਤੀ ਹੋ ਗਈ ਹੋ ਗਈ, ਹੁਣ ਤੂੰ ਆਪਣੀ ਮਾਂ ਨੂੰ ਇੱਥੇ ਲਿਆ ਪਿੰਡ 'ਚ, ਇੱਥੇ ਘਰ ਬਣਾ ਤੇ ਇੱਥੇ ਰਹਿ। ਫਿਰ ਹੌਲੀ ਹੌਲੀ ਰਾਣੀ ਤੇ ਉਹਦਾ ਮੁੰਡਾ ਉੱਥੇ ਪਿੰਡ 'ਚ ਹੀ ਘਰ ਬਣਾ ਲੈਂਦੇ ਆ ਤੇ ਫਿਰ ਉਸੇ ਸੱਸ ਨੂੰ ਉਹੀ ਰਾਣੀ ਸਾਂਭਦੀ ਆ। ਉਹਦਾ ਮੁੰਡਾ ਕਹਿੰਦਾ ਵੀ ਕੋਈ ਗੱਲ ਨਹੀਂ ਮੰਮੀ, ਦਾਦੀ ਦਾ ਜਿਹੋ ਜਿਹਾ ਸੁਭਾਅ ਸੀ, ਪਰ ਆਪਾਂ ਦਾਦੀ ਦੀ ਸੇਵਾ ਕਰਾਂਗੇ, ਵੀ ਲੋਕ ਵੀ ਇਹ ਕਹਿਣ ਵੀ ਇਹ ਰਾਹੁਲ ਦਾ ਮੁੰਡਾ ਗਾ ਤੇ ਦਾਦੀ ਆਪਣੀ ਜ਼ਿੰਮੇਵਾਰੀ ਆ। ਫਿਰ ਉਹਦੀ ਜਿਹੜੀ ਸੱਸ ਹੁੰਦੀ ਆ, ਉਹ ਬਹੁਤ ਰੋਂਦੀ ਆ ਤੇ ਉਹਨੂੰ ਪਛਤਾਵਾ ਹੁੰਦਾ ਐਂਡ ਤੇ। ਪਰ ਗੱਲ ਇਹ ਆ, ਸਾਡੇ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਤਕਰਾਰਾਂ ਚੱਲਦੀਆਂ ਰਹਿੰਦੀਆਂ ਜਿਉਂਦੇ ਜੀ ਸਾਰੀ ਉਮਰ, ਤੇ ਐਂਡ ਤੇ ਜੇ ਪਛਤਾਵਾ ਕੀਤਾ ਤਾਂ ਕੀ ਕੀਤਾ? ਕਿਉਂਕਿ ਇਹਦੇ ਨਾਲ ਜਿਹੜੀ ਰਾਣੀ ਦੀ ਜ਼ਿੰਦਗੀ ਦੇ 18-20 ਸਾਲ ਉਹਨੇ ਆਪਣੇ ਬੱਚੇ ਨੂੰ ਪਾਲਣ 'ਚ ਗੁਜ਼ਾਰੇ, ਉਹ ਤਾਂ ਚਲੋ ਉਹਦੇ ਪਰਿਵਾਰ ਦੀ ਸਪੋਰਟ ਵਧੀਆ ਸੀ ਕਿ ਉਹਨੇ ਆਪਣੀ ਜ਼ਿੰਦਗੀ ਕੱਢ ਲਈ, ਪਰ ਨਹੀਂ, ਜਿਹੋ ਜਿਹੇ ਹਾਲਾਤ ਆ ਮਹਿੰਗਾਈ ਦੇ ਜ਼ਮਾਨੇ 'ਚ ਦੂਜੇ ਦੇ ਬੱਚੇ ਕੌਣ ਪਾਲ ਸਕਦਾ? ਇਸ ਕਰਕੇ ਜੇ ਕਿਸੇ ਪਰਿਵਾਰ ਤੇ ਕਦੇ ਕੋਈ ਮੁਸੀਬਤ ਆਉਂਦੀ ਆ ਤਾਂ ਸਾਰੇ ਪਰਿਵਾਰ ਨੂੰ ਮਿਲ ਕੇ ਉਹਦੇ ਨਾਲ ਨਜਿੱਠਣਾ ਚਾਹੀਦਾ, ਨਾ ਕਿ ਕਿਸੇ ਬੇਗਾਨੀ ਧੀ ਨੂੰ ਐਦਾਂ ਤੰਗ ਪਰੇਸ਼ਾਨ ਕਰਨਾ ਚਾਹੀਦਾ। ਸਾਨੂੰ ਇਹ ਸਾਰਿਆਂ ਨੂੰ ਪਤਾ ਕਿ ਇਸ ਦੁਨੀਆ ਤੇ ਇੱਕ ਵਾਰ ਜੋ ਆ ਗਿਆ, ਉਹਨੇ ਜਾਣਾ ਵੀ ਹੁੰਦਾ, ਤੇ ਜੇ ਕੋਈ ਛੋਟੀ ਉਮਰ 'ਚ ਚਲਾ ਜਾਂਦਾ, ਉਹਦੇ ਪਿੱਛੇ ਜਿਹੜੇ ਉਹਦੇ ਬੱਚੇ ਜਾਂ ਉਹਦਾ ਪਰਿਵਾਰ ਹੁੰਦਾ, ਤਾਂ ਉਹ ਉਸੇ ਪਰਿਵਾਰ ਦੀ ਜ਼ਿੰਮੇਵਾਰੀ ਬਣਦੇ ਨੇ।
ਤੇ ਜੇ ਅਸੀਂ ਚਾਹੁੰਦੇ ਆ ਵੀ ਸਾਡੇ ਮਰਨ ਤੋਂ ਬਾਅਦ ਸਾਨੂੰ ਕੋਈ ਯਾਦ ਕਰੇ, ਨਾ ਵੀ ਯਾਦ ਕਰੂਗਾ ਸਾਨੂੰ ਤਾਂ ਵੀ ਫਰਕ ਨਹੀਂ ਪੈਣਾ, ਪਰ ਜੇ ਅਸੀਂ ਚਾਹੁੰਦੇ ਆ ਵੀ ਸਾਡਾ ਮਰਨਾ ਸੁਖਾਲਾ ਹੋਵੇ ਤਾਂ ਸਾਨੂੰ ਆਪਣੇ ਪਰਿਵਾਰ ਨਾਲ ਮਿਲ ਕੇ ਰਹਿਣਾ ਚਾਹੀਦਾ। ਜੇ ਸਾਰੀ ਉਮਰ ਅਣਖ ਰੜਕ ਰੱਖ ਕੇ, ਬੈਰ ਰੱਖ ਕੇ ਮਰਨ ਤੇ ਪਹੁੰਚਣਾ, ਫਿਰ ਇਹੋ ਜਿਹੇ ਰਿਸ਼ਤੇ ਦਾ ਕੋਈ ਫਾਇਦਾ ਨਹੀਂ। ਇਹ ਸੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜੇ ਹੋਰ ਵੀ ਵਧੀਆ ਲੱਗੀ ਤਾਂ ਕਮੈਂਟ ਕਰ ਦਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਕਹਾਣੀ ਬੋਲਣ ਵੇਲੇ ਕਾਫੀ ਤਰੁੱਟੀਆਂ ਰਹਿ ਜਾਂਦੀਆਂ।